ਹਾਂਜੀ ਬਾਬਿਓ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਵੱਢਣੀ ਆਪਾਂ ਨੇ ਜੀਰੀ ਪੰਦਰਾਂ ਸੌ ਨੌ ਤੇ ਆਪਾਂ ਲਈ ਜਾਂਦੇ ਹਾਂ ਟਰੈਕਟਰ ਦਿਖਾਉਣ। ਤੇ ਬਾਬਿਓ ਆਹ ਸੀ ਆਪਾਂ ਟਰੈਕਟਰ ਤੇ ਇੱਧਰ ਪ੍ਰੈਸ਼ਰ ਹਾਰਨ ਤੇ ਆਹ ਵੱਢਣੀ ਆ ਉਹ ਉੱਥੇ ਉਹ ਦਿਖਾਉਣੇ ਅੱਜ। ਲੋ ਜੀ ਮਿੱਤਰੋ, ਹੁਣ ਟੇਕਣ ਲੱਗਿਆ ਮੱਥਾ।
ਕੋਈ ਪੀਲੇ ਲੱਡੂ ਬਣਦਾ, ਕੋਈ ਲਾਲ ਆ। ਲੈ ਹਰਮਨ ਓਏ,
ਤੇ ਲੋ ਜੀ ਮਿੱਤਰੋ, ਮਸ਼ੀਨ ਚੱਲਦੀ ਆ। ਲੋ ਜੀ ਮਿੱਤਰੋ, ਆ ਚੱਲਦੀ ਆ ਮਸ਼ੀਨ। ਅੱਜ ਕਰਤਾ ਕੰਮ ਸਟਾਰਟ।
ਹੁਣ ਵੀਡੀਓ ਬਣਾਉਣ ਦੀ ਰਹੀ ਭਈਏ ਨੂੰ ਕਰ ਫੋਨ ਨਾਲ ਸਾਡੀ ਵੀ ਪਾਵੇਂਗਾ ਅੱਜ ਬਾਹਰ ਆਏ।
ਲੋ ਜੀ, ਆ ਚੱਲਦੀ ਆ ਮਸ਼ੀਨ। ਤੁਹਾਨੂੰ ਪਤਾ ਹੀ ਆ, ਅੱਜ ਆਪਾਂ ਨੇ ਸ਼ੁਰੂ ਕਰਤਾ ਕੰਮ ਜੀਰੀ ਵੱਢਣ ਦਾ। ਇਹ ਹੈਗੀ ਆ ਪੰਦਰਾਂ ਸੌ ਨੌ ਤੇ ਬਾਕੀ ਥੋੜ੍ਹਾ ਗਿੱਲਾ ਹੈਗਾ ਖੱਤਾ, ਬਾਕੀ ਕੋਈ ਚੱਕਰ ਨਹੀਂ, ਮਸ਼ੀਨ ਚੱਲਦੀ ਆ ਵਧੀਆ। ਆਪਾਂ ਨੇ ਦੋ ਦਿਨ ਪਹਿਲਾਂ ਹੀ ਵੱਢਣੀ ਸੀਗੀ। ਬਾਕੀ ਮਸ਼ੀਨ ਵਧੀਆ ਚੱਲਦੀ ਆ।
ਲੋ ਜੀ ਮਿੱਤਰੋ, ਆਪਾਂ ਟਰੈਕਟਰ ਉਰੇ ਖੜਾਤਾ, ਮਸ਼ੀਨ ਆਉਂਦੀ ਆ, ਪਹਿਲਾ ਟੈਂਕ ਪਾਊਗੀ ਹੁਣ। ਤੇ ਬਾਕੀ ਦੇਖੋ ਉਹ ਚੱਲਦੀ ਆ ਮਸ਼ੀਨ, ਆ ਵੀ ਵੱਢਾਂਗੇ, ਦੇਖਦੇ ਆ। ਬਾਕੀ ਲੋ ਜੀ ਆਹ ਦੇਖੋ। ਤੇ ਲੋ ਜੀ ਹੁਣ ਪੈਣ ਲੱਗਿਆ ਦੂਜਾ ਟੈਂਕ। ਇਹ ਹੈਗਾ ਤਿੰਨ ਵਿੱਘੇ ਦਾ ਖੱਤਾ, ਤਿੰਨ ਖਾਨੀ ਢਾਈ ਵਿੱਘੇ ਦਾ ਖੱਤਾ ਇਹ। ਤੇ ਬਾਕੀ ਤੇ ਲੋ ਜੀ ਮਸ਼ੀਨ ਚੱਲਦੀ ਆ ਇੱਧਰ, ਇੱਧਰ ਆਪਣਾ ਟਰੈਕਟਰ ਖੜਾ। ਤੇ ਅੱਜ ਧੁੱਪ ਬਹੁਤ ਆਈ ਤੇ ਬਾਕੀ ਗਰਮੀ ਬਹੁਤ ਜ਼ਿਆਦਾ, ਅੱਜ ਧੁੱਪ ਵੀ ਬਹੁਤ ਆ। ਦੋ ਗੇੜੇ ਰਹਿ ਗਏ ਮਸ਼ੀਨ ਦੇ। ਇੱਧਰ ਆਪਣੀ ਟਰਾਲੀ ਖੜੀ ਆ। ਤੇ ਬਾਕੀ ਮਿੱਤਰੋ ਬੱਦਲ ਚੈੱਕ ਕਰੋ ਅੱਜ ਕਿੰਨੇ ਵਧੀਆ ਲੱਗਦੇ ਨੇ। ਬਾਕੀ ਧੁੱਪ ਬਹੁਤ ਆ ਯਾਰ, ਗਰਮੀ ਵੀ ਬਹੁਤ ਆ, ਭਿੱਜੇ ਪਏ ਆ। ਇੱਕ ਗੇੜਾ ਰਹਿ ਗਿਆ ਮਸ਼ੀਨ ਦਾ। ਤੇ ਬਾਕੀ ਲਓ ਜੀ ਮਿੱਤਰੋ ਤੀਜਾ ਟੈਂਕ ਪੈਣ ਲੱਗਿਆ, ਆਪਣੀ ਪਹਿਲੀ ਟਰਾਲੀ ਆ ਇਹ।
ਇਹ 'ਚ ਤਾਂ ਦੋ ਗੇੜੀ ਸੀਗੇ। ਤੇ ਹੁਣ ਉਹ ਵੱਢਣੀ ਆਪਾਂ, ਉਹ ਦੇਖ ਕੇ ਤਾਰਾਂ ਤੋਂ ਲੰਘਾਉਣੀ ਪਊਗੀ। ਉਹ ਬੰਦਾ ਆਪਣਾ ਪਹਿਲਾਂ ਹੀ ਵਗ ਗਿਆ ਹੈਲਪਰ।
ਕਰਦਾ ਫੜਦਾ ਲਾ ਲਾ ਦੂ ਉਹ।
ਆ ਆ ਜਾ ਨਾਜਰਾ ਲਿਆ ਭਾਈ ਤੇਰਾ।
ਤੇਰਾ ਸਾਲਾ ਫੋਨ ਨਹੀਂ ਲੋਟ ਆਉਂਦਾ ਹੈਗਾ।
ਇਹ ਤਾਂ ਹੁਣ ਵੀਡੀਓ ਬਣਾ ਕੇ ਇਹਨੂੰ ਕਿਹਾ ਮੈਂ ਸਾਡੇ ਬੰਦੇ ਨੂੰ ਕੈਨੇਡਾ ਚ ਪਾ ਦੇ ਉੱਧਰ, ਉਹਨੂੰ ਨੀਂਦ ਆ ਜੂ ਵਧੀਆ ਰਾਤ ਨੂੰ।
ਤੂੰ
ਅਗਲਾ ਹੁੰਦਾ ਫੋਨ ਤੂੰ ਬਣਾਈ ਨਹੀਂ ਵੀਡੀਓ, ਪਾ ਦੇ ਉਹਨੂੰ।
ਕਿਆ ਬੈਠਾ ਦੇਖੀ ਜਾ ਭੈਣ, ਉਹ ਚਲਾ ਦੀ ਗਿਆ ਅਸੀਂ ਤਾਂ ਝੋਟੀ ਆ। ਉਹਨੂੰ ਦੇ ਦੇ ਆਪ ਸਾਲਾ ਫੜ ਗਿਆ ਚੱਕ ਕੇ।
ਤੇ ਲਓ ਜੀ ਮਿੱਤਰੋ, ਵੱਢਣ ਲੱਗੇ ਦੂਜਾ ਖੱਤਾ। ਆਪਾਂ ਖਾਣ ਲੱਗੇ ਸੀ ਸਮੋਸੇ ਤੇ ਕੋਕ ਪੀਣ ਪੂਣ ਲੱਗ ਗਏ ਸੀ, ਤੁਹਾਨੂੰ ਕਲਿੱਪ ਦਿਖਾ ਦਾਂਗੇ। ਤੇ ਬਾਕੀ ਹੁਣ ਜਾਂਦੇ ਆ ਮਸ਼ੀਨ ਕੋਲੇ, ਉਹ ਚੱਲਦੀ ਆ ਮਸ਼ੀਨ, ਗੇੜਾ ਲਾ ਗਈ ਆਲੇ ਦਾਲੇ। ਤੇ ਬਾਕੀ ਹੁਣ ਆਪਾਂ ਚੱਲਦੇ ਆ ਮਸ਼ੀਨ ਦੇ ਕੋਲੇ ਆ ਤੇ ਗੇੜਾ ਲਾ ਗਈ। ਸੀਟੀ ਸੁਣਿਓ ਸੀਟੀ।
ਤੇ ਬਾਕੀ ਮਿੱਤਰੋ, ਆਪਣੇ ਚੈਨਲ ਨੂੰ ਲਾਈਕ, ਕਮੈਂਟ, ਸ਼ੇਅਰ ਕਰ ਦਿਆ ਕਰੋ। ਤੇ ਬਾਕੀ ਮੈਂ ਮਸ਼ੀਨ ਕੋਲੇ ਟਰੈਕਟਰ ਲੈ ਕੇ ਜਾਂਦਾ। ਖੇਤ ਆ ਸੁੱਕਾ ਹੀ ਆ, ਇਹਦਾ ਲੱਗ ਜੂ ਬਾਕੀ ਪਤਾ, ਆਲੇ ਦਾਲੇ ਤਾਂ ਸੁੱਕਾ। ਬਾਕੀ ਟੈਂਕ ਭਰ ਗਿਆ ਹੁਣ। ਤੇ ਲਓ ਜੀ ਮਿੱਤਰੋ, ਦੂਜਾ ਖੇਤ ਵੀ ਵੱਢਣ ਲੱਗ ਗਏ, ਟਰਾਲੀ ਅੱਧੀ ਤੋਂ ਫੁੱਲ ਹੋ ਗਈ। ਤੇ ਬਾਕੀ ਮਿੱਤਰੋ, ਮਸ਼ੀਨ ਚੱਲਦੀ ਆ। ਤੇ ਬਾਕੀ ਟਾਈਮ ਹੋ ਗਿਆ ਦੋ ਪੰਤਾਲੀ ਤੇ ਆਪਾਂ ਜਾਣਾ ਚਾਰ ਵਜੇ ਟਿਊਸ਼ਨ ਤੇ। ਜੇ ਚਾਰ ਵਜੇ ਤੱਕ ਵੱਢੀ ਗਈ ਤਾਂ ਆਪਾਂ ਉਰੀ ਆ, ਨਹੀਂ ਫਿਰ ਆਪਾਂ ਬਲੌਗ ਪਹਿਲਾਂ ਐਂਡ ਕਰ ਦਾਂਗੇ ਜੇ ਚਾਰ ਵਜੇ ਤੱਕ ਵੱਢੀ ਗਈ। ਤੇ ਬਾਕੀ ਬਹੁਤ ਰਹਿੰਦੀ ਆ ਹਜੇ ਤਾਂ, ਉਧਰ ਵੜਦੀ ਉਹ।
ਤੇ ਬਾਕੀ ਜੇ ਚਾਰ ਵਜੇ ਤੱਕ ਵੱਢੀ ਗਈ ਫਿਰ ਠੀਕ ਆ, ਨਹੀਂ ਫਿਰ ਆਪਾਂ ਟਿਊਸ਼ਨ ਤੇ ਆਉਣਾ, ਆਪਣੇ ਪੇਪਰ ਚੱਲ ਪਏ। ਤੁਹਾਨੂੰ ਪਤਾ ਹੀ ਆ ਜਿਵੇਂ ਹੁਣ ਸਤੰਬਰ 'ਚ ਪੇਪਰ ਚੱਲਦੇ ਹੁੰਦੇ ਨੇ, ਤੇ ਆਪਣੇ ਹੁਣ ਪੇਪਰ ਹੋਣ ਲੱਗਣੇ ਨੇ। ਆਪਣਾ ਕੱਲ੍ਹ ਨੂੰ ਪੇਪਰ ਆ, ਤੇ ਇਹਦੇ ਕਰਕੇ ਆਪਾਂ ਟਿਊਸ਼ਨ ਤੇ ਜਾਣਾ ਜ਼ਰੂਰੀ ਆ ਆਪਣਾ, ਨਹੀਂ ਫਿਰ ਬਲੌਗ ਆਪਾਂ ਐਂਡ ਕਰ ਦੇਣਾ ਚਾਰ ਵਜੇ ਤੋਂ ਪਹਿਲਾਂ। ਫਿਰ ਡੈਡੀ ਹੁਣੀ ਦੋ ਦੋ ਤੋਂ ਦੋ ਕੁ ਟੈਂਕ ਰਹਿਣਗੇ, ਫਿਰ ਡੈਡੀ ਹੁਣੀ ਪਵਾ ਲੈਣਗੇ। ਤੇ ਬਾਕੀ ਚੱਲਦਾ। ਲੋ ਜੀ ਮਿੱਤਰੋ, ਟਰਾਲੀ 'ਚ ਦੋ ਜਾਂ ਤਿੰਨ ਟੈਂਕ ਹੋਰ ਪੈਣਗੇ, ਬਸ ਪਿੱਛੇ ਪਊਗਾ। ਤੇ ਬਾਕੀ ਹਜੇ ਖਾਸੀ ਖੜੀ ਆ, ਪੈ ਜਾਣੀ ਆ ਵਿੱਚ, ਆਪਾਂ ਟੀਸੀ ਕੱਢਾਂਗੇ ਉਰੇ ਤੱਕ। ਤੇ ਆਹ ਖੜੀ ਆ ਥੋੜੀ ਜਿਹੀ, ਹੁਣ ਇਹ ਵਢਾ ਲਈਏ ਪਹਿਲਾਂ। ਉੱਧਰ ਚੱਲਦੀ ਆ ਮਸ਼ੀਨ। ਤੇ ਹੁਣ ਆਪਾਂ ਜਾਵਾਂਗੇ ਟਿਊਸ਼ਨ ਤੇ, ਫਿਰ ਆ ਕੇ ਦੇਖਦੇ ਆਂ ਕਰਚੇ ਵੱਢਾਂਗੇ ਸ਼ਾਮ ਨੂੰ ਆ ਖੱਤੇ ਦੇ। ਫਿਰ ਉਰੇ ਆਪਾਂ ਆਲੂ ਬੀਜਣੇ ਨੇ, ਉਹ ਵੀ ਦਿਖਾਵਾਂਗੇ।
ਤੇ ਮਿੱਤਰੋ, ਮਸ਼ੀਨ ਆ ਵੱਢ ਦੂਗੀ, ਹੁਣ ਚੱਲਾਂਗੇ ਆਪਾਂ ਇਹ ਤੋਂ ਬਾਅਦ ਟਿਊਸ਼ਨ ਤੇ। ਜੇ ਸ਼ਾਮ ਨੂੰ ਟਾਈਮ ਲੱਗਿਆ ਆ ਕੇ ਕਰਚੇ ਵੱਢਾਂਗੇ, ਉਹਦਾ ਬਲੌਗ ਆਪਾਂ ਅਲੱਗ ਬਣਾਵਾਂਗੇ। ਆ ਵੀ ਬਲੌਗ ਖਾਸਾ ਬੜਾ ਹੋ ਗਿਆ। ਤੇ ਬਾਕੀ ਅੱਜ ਦੀ ਵੀਡੀਓ ਆਪਾਂ ਉਰੇ ਤੱਕ ਹੀ ਆਪਾਂ ਐਂਡ ਕਰਦੇ ਆਂ। ਤੇ ਬਾਕੀ ਜੀਰੀ ਦੇਖੋ, ਬਾਕੀ ਵੱਢਤੀ ਆਪਾਂ। ਪੰਦਰਾਂ ਸੌ ਨੌ ਆਏ, ਛੱਬੀ ਵੀ ਵੱਢਾਂਗੇ, ਉਹਦਾ ਵੀ ਬਲੌਗ ਦਿਖਾਵਾਂਗੇ। ਹੁਣ ਆਪਾਂ ਬਲੌਗ ਪਾਇਆ ਕਰਾਂਗੇ। ਤੇ ਬਾਕੀ ਹੁਣ ਆ ਖੇਤੀ ਦੇ ਬਲੌਗ ਹੀ ਆਉਣਗੇ, ਹੁਣ ਆਲੂ ਉਲੂ ਬੀਜਾਂਗੇ, ਬਾਹਾਂਗੇ। ਤੇ ਬਾਕੀ ਅੱਜ ਦਾ ਬਲੌਗ ਆਪਾਂ ਉਰੀ ਐਂਡ ਕਰਦੇ ਹਾਂ। ਚੈਨਲ ਨੂੰ ਲਾਈਕ, ਕਮੈਂਟ, ਸ਼ੇਅਰ ਤੇ ਸਬਸਕ੍ਰਾਈਬ ਕਰ ਲਿਓ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੇ ਅੱਜ ਦੀ ਵੀਡੀਓ ਆਪਾਂ ਉਰੀ ਐਂਡ ਕਰਦੇ ਹਾਂ। Thanks for watching.